ਇਹ ਕਿਹੜੀ ਜਗ੍ਹਾ ਤੇ ਕੀਤੀ ਜਾ ਰਹੀ ਹੈ ਜੀ ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸਰ ਨਾਲ ਨੇ ਜਿਹੜੀ ਅਨਰ ਅਧਿਕਾਰ ਅਕਰੋਜਮੈਂਟ ਹੈਗੀ ਆ ਨਾਲ ਦੀ ਨਾਲ ਜਿਹੜੀ ਇਹ 2013 ਤੋਂ ਨਸ਼ੇ ਦਾ ਕੰਮ ਕਰਦੀ ਹੈ ਜੀ ਤੇ ਤਕਰੀਬਨ 7-8 ਬਾਰ ਚੇ ਕੇ ਰਜਿਸਟਰ ਨੇ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੋਧ ਨਸ਼ਿਆਂ ਦੇ ਵਿਰੁੱਧ ਦੀ ਮਹਿਮਦੇਦੀਨ ਇਹਦੇ ਵਿੱਚ ਗਰਾਡਾ ਵਾਲੇ ਫੀਸ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਨੇ ਸਰ ਇਹ ਰਿਲੀਜ਼ ਜੇਲ੍ਹ ਚ ਹੈਗੀ ਕੀ ਕੀ ਸਜ਼ਾ ਇਹਨੂੰ ਹੋਈ ਹੈ ਕੁਝ ਬੈਕਗ੍ਰਾਉਂਡ ਕੀ ਹੈ ਕਿੰਨੇ ਦੇ ਤੋ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ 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 ਦੇਖਦੇ ਸੀ ਕਿ ਕਿਤਾ ਹਾਂਜੀ ਹਾਂ ਇੱਥੇ ਰੰਦੇ ਦੀ ਸਰ ਪਹਿਲਾਂ ਕਿੰਨੇ ਕੇ ਮਾਮਲੇ ਦਰਜ ਨੇ ਪਹਿਲਾਂ 7-8 ਮਾਮਲੇ ਦਰਜ ਹੈਗੇ ਨੇ 2013 ਤੋਂ ਲਗਾਤਾਰ ਕਰਦੀ ਆ ਰਹੀ ਹੈ ਸਰ ਲਾਸਟ ਕਦੋਂ ਅਰੈਸਟ ਹੋਵਾਰਾ ਇਹਦੀ ਪਈ ਸੀਗਾ ਲਾਸਟ ਇਹ ਰੱਤੀ ਕੀ 21 ਚ ਪਈ ਆ ਦੀ ਲਾਸਟ ਰਾਤ 21 ਕਿੰਨੀ ਦੀ ਕਵਰੀ ਸੀਗੀ ਇਹਦੇ ਤੋਂ ਕਿੱਦਾਂ ਕਰਾਂ ਕਵਰੀ ਉਹ ਤਾਂ ਦੱਸ ਦਿਆਂ ਹਾਂ 700 ਗ੍ਰਾਮ ਇਹਦੇ ਨੂੰ ਕੋਈ ਫਰ ਲੱਗਦਾ ਕਿਤੇ ਨਾ ਕਿਤੇ ਜਿਹੜੀ ਯੁਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਇਸੇ ਦੇ ਚੱਲਦੇ ਆ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ ਬਿਲਕੁਲ ਜੀ ਇਹਨਾਂ ਨਾਲ ਅਨ ਅਨਧਕਾਰ ਅਪਰੋਚਮੈਂਟ ਵੀ ਜੀ ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ ਠੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੇ ਨਸ਼ਾ ਮੁਕਤ ਪੰਜਾਬ ਬਾਰੇ ਅਸੀਂ ਗੱਲ ਕਰ ਰਹੇ ਹਾਂ ਤੇ ਉਹਦੀ ਮੈਮੂਦੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ ਤਾਂ ਹੁਣ ਸਰ ਇਹਨਾਂ ਦੇ ਰਿਪੋਰਟ ਜਿਹੜਾ ਫੈਮਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ ਬਿਲਕੁਲ ਜੀ ਉਹ ਇਨਵੈਸਟੀਗੇਸ਼ਨ ਕਰੇ ਰਹੇ ਹਾਂ ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ ਤੇ ਬਾਕੀ ਇਹਨਾਂ ਨੂੰ ਇਹੀ ਆ ਤੁਹਾਡੇ ਥਰੂ ਇਹੀ ਹੈਗੀ ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ ਆਪਾਂ ਇੱਕ ਤੰਦਰੁਸਤ ਪੰਜਾਬ ਬਣਾਈਏ ਜਿਹੜਾ ਇਹ ਨਸ਼ਿਆਂ ਦਾ ਕੋੜ ਹੈ ਇਹਨੂੰ ਇੰਨ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀ। ਜੱਜੇ ਜੀ ਇਹ ਪਤਾ ਲੱਗਿਆ ਕਿ ਪਿੱਛੋਂ ਕਿਹੜਾ ਗਰੋ ਸੀਗਾ ਨਾ ਤਾਂ ਕੋਈ ਕਿੰਨਾ ਟਾਈਪ ਸੀਗਾ ਇਹਨਾਂ ਦਾ। ਗਰੋ ਟਾਈਪ ਤਾਂ ਕੀਆ ਟਾਈਪ ਦਾ ਪਰਸਨ ਨਹੀਂ ਹੁੰਦਾ ਗਰੋ ਇਹਨਾਂ ਦਾ ਕਿਹੜਾ ਨਸ਼ੇ ਵਾਲਿਆਂ ਦਾ ਗਰੋ ਕਿਹੜਾ ਹੁੰਦਾ। ਕਿਨੇ ਕੇ ਪਹਿਲੇ ਸਰ ਜਿਹੜਾ ਪਾਰੀ ਇੱਥੇ ਰਹਿੰਦਾ ਸੀ ਨਾ ਤੇ ਕੀ ਹੋ ਰਿਹਾ ਸੀ। ਹਾਂਜੀ ਹਾਂ ਇਸੇ ਪਿੰਡ ਦੇ ਰਹਿਣ ਨੇ ਮਲਖੁਰ ਦੇ। ਬਾਦਾਂ ਹੋਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਮਜਾ ਕਰਕੇ। ਸੋ ਸੁਣਨਾ ਹੈ ਇਹ ਜਗਾ ਵੀ ਕਬਜ਼ਾ ਕੀਤਾ ਹੈ। ਬਿਲਕੁਲ ਜੀ ਇਹ ਕਬਜ਼ਾ ਕੀਤਾ ਹੈ ਜੀ ਕਬਜ਼ਾ ਕਰਕੇ ਇਹਨਾਂ ਨੇ ਬਣਾਇਆ। ਸੋ ਇਹ ਸਾਰੇ ਨੂੰ ਬਿਲਕੁਲ ਜੀ ਸਹਾਜਾਬਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ ਤੇ